ਇਹ ਗੱਲ ਹੋਈ, ਚਾਰ ਪਲੇਟ ਸਮੋਸੇ ਲਗਵਾਏ इन्होंने। इन्होंने ਸਮੋਸੇ ਖਾ ਕੇ ਕਹਿੰਦੇ ਅਸੀਂ ਪੈਸੇ ਨਹੀਂ ਦਿੰਦੇ ਤੈਨੂੰ, ਤਲਵਾਰ ਪਲਵਾਰਾਂ ਲੈ ਕੇ ਮਾਰਨੇ ਸ਼ੁਰੂ ਕਰ ਦਿੱਤੀ।
ਪਟਿਆਲਾ ਬੱਸ ਅੱਡੇ ਤੇ ਤਲਵਾਰਾਂ ਚੱਲੀਆਂ ਨੇ ਤੇ ਵਜ੍ਹਾ ਮਾਮੂਲੀ ਜਿਹੀ ਦੱਸੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਪਟਿਆਲੇ ਦੇ ਬੱਸ ਅੱਡੇ ਸਮੋਸੇ ਵਾਲੀ ਦੁਕਾਨ ਤੇ ਕੁਝ ਨੌਜਵਾਨ ਸਮੋਸੇ ਖਾਣ ਆਏ ਸਨ। ਸਮੋਸੇ ਖਾਣ ਤੋਂ ਬਾਅਦ ਦੁਕਾਨਦਾਰ ਨੇ ਜਦ ਨੌਜਵਾਨਾਂ ਕੋਲੋਂ ਪੈਸੇ ਮੰਗੇ ਤਾਂ ਉਹਨਾਂ ਨੇ ਠੰਡੇ ਸਮੋਸੇ ਕਹਿ ਕੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਗੱਲ ਨੂੰ ਲੈ ਕੇ ਦੋਹਾਂ ਧਿਰਾਂ ਦਰਮਿਆਨ ਬਹਿਸਬਾਜ਼ੀ ਹੋ ਗਈ, ਜੋ ਕਿ ਵੇਖਦੇ ਹੀ ਵੇਖਦੇ ਖੂਨੀ ਝੜਪ ਵਿੱਚ ਬਦਲ ਗਈ। ਦੁਕਾਨਦਾਰ ਮੁਤਾਬਕ ਨੌਜਵਾਨਾਂ ਨੇ ਤਲਵਾਰਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ। ਇਸ ਹਮਲੇ ਦੇ ਵਿੱਚ ਦੁਕਾਨ ਦੇ 3 ਲੋਕ ਗੰਭੀਰ ਜ਼ਖਮੀ ਹੋਏ ਨੇ, ਜੋ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਦੁਕਾਨਦਾਰ ਨੇ ਪੁਲਿਸ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ।
ਭਾਈ, ਕੋਈ ਗੱਲ ਨਹੀਂ हुई थी। इन्होंने क्या चार प्लेट समोसे लगाओ। शंकर नाम मेरा और ही जाइए और अपने ऋषि कॉलोनी और ही खड़े थी और बस अड्डे खड़े थी। ये गल हुई, चार प्लेट समोसे लगवाए इन्होंने। भाई, ਅਸੀਂ ਗਰਮ ਗਰਮ ਸਮੋਸੇ ਲਗਾ दिए। इन्होंने ਸਮੋਸੇ ਖਾ ਕੇ ਕਹਿੰਦੇ ਅਸੀਂ ਪੈਸੇ ਨਹੀਂ ਦਿੰਦੇ ਤੈਨੂੰ। ਮੈਂ ਕੋਈ ਨਹੀਂ ਭਾਈ, ਜਾਓ ਤੁਸੀਂ। ਕਾਲਾ ਪਕੜ ਕੇ ਉਹਨਾਂ ਨੂੰ ਗੇੜ ਕੇ ਮੈਨੂੰ ਕੁੱਟਣ ਲੱਗੇ, ਤਲਵਾਰ ਪਲਵਾਰਾਂ ਲੈ ਕੇ ਮਾਰਨੇ ਸ਼ੁਰੂ ਕਰ ਦਿੱਤੇ। ਇਹ ਅਤੇ ਜੀ 7-8 ਬੰਦੇ ਸੀ। ਹਾਂ ਜੀ, ਤਲਵਾਰਾਂ ਅਸੀਂ ਮੁਲਾਜ਼ਮ ਨੂੰ ਫੜਾਈ ਹੈ ਤਲਵਾਰਾਂ ਖੋ ਕੇ। ਇਹ ਜੀ ਇਸ ਟਾਈਮ ਪੰਜ ਬੰਦੇ ਤੇ ਬਾਕੀ ਤਿੰਨ ਬੰਦੇ ਕੁੱਟ ਕੁਟਾ ਕੇ ਭੱਜ ਗਏ ਸੀ। ਇਹ ਕभी ਨਹੀਂ ਆਏ ਜੀ ਸਾਡੇ ਕੋਲ। ਭਾਈ, ਅਸੀਂ ਇਹਨੂੰ ਸੀਧਾ ਜੇਲ੍ਹ ਭੇਜਣਾ ਚਾਹੀਏ ਜੀ। ਇਹ ਐਸੇ ਬੰਦੇ ਨੂੰ ਛੱਡਣਾ ਚਾਹੀਏ ਜੀ। ਹਾਂ ਜੀ, ਆ ਗਈ ਦੀ। ਅਸੀਂ ਮੁਲਾਜ਼ਮ ਬੰਦੇ ਨੂੰ ਖੁਦ ਬੁਲਾਇਆ ਸੀ। ਅਸੀਂ ਹੈ ਜੀ ਚਾਰ ਬੰਦੇ। ਤਲਵਾਰਾਂ ਮਾਰੀਆਂ ਜੀ, ਛੁਰੇ ਮਾਰੇ, ਤਲਵਾਰਾਂ ਮਾਰੀਆਂ ਜੀ। ਆਹ ਦੇਖੋ, ਤਲਵਾਰਾਂ ਮਾਰੀਆਂ, ਆਹ ਇੱਧਰ ਵੀ ਮਾਰੀ ਹੈ, ਸਾਡੇ ਵੀ ਮਾਰੀ ਹੈ, ਆਹ ਮੁੰਡੇ ਵੀ ਮਾਰੀ ਹੈ, ਔਰ ਮੈਡਮ ਕੇ ਵੀ ਮਾਰੀ ਹੈ, ਔਰ ਮੈਡਮ ਬਾਹਰ ਖੜੀ ਹੈ ਜੀ।
ਉੱਥੇ ਹੀ ਸੂਚਨਾ ਮਿਲਣ ਤੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜ ਗਏ, ਜਿਨ੍ਹਾਂ ਵੱਲੋਂ ਕੈਮਰੇ ਖੰਗਾਲਨ ਤੇ ਮਾਮਲੇ ਦੀ ਜਾਂਚ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਸਾਨੂੰ ਹੁਣ ਪਤਾ ਲੱਗਿਆ ਸੀ ਵੀ ਇੱਥੇ ਕੋਈ ਲੜਾਈ ਝਗੜਾ ਹੋਇਆ, ਉਹਦੇ ਸੰਬੰਧੀ ਅਸੀਂ ਇੱਥੇ ਹੁਣ ਆਏ ਸੀਗੇ ਤੇ ਇੱਥੇ ਆ ਕੇ ਪਤਾ ਲੱਗਿਆ ਕੋਈ ਇਹਨਾਂ ਦੇ ਦੁਕਾਨ ਤੇ ਕੋਈ ਖਾਣ ਪੀਣ ਦੇ ਪਿੱਛੇ ਇਹਨਾਂ ਦਾ ਆਪਸ 'ਚ ਕੋਈ ਪੈਸਾ ਲੈ ਕੇ ਝਗੜਾ ਹੋਇਆ।
ਕੋਈ ਲੜਾਈ ਝਗੜਾ ਜਾਂ ਕੁਝ ਕਿਰਪਾਨਾਂ ਵਗੈਰਾ ਵੀ ਚੱਲੀਆਂ?
ਹਾਲੇ ਪੜਤਾਲ ਕਰਦੇ ਆ, ਪੜਤਾਲ ਕਰਨ ਤੋਂ ਬਾਅਦ ਫਿਰ ਜਿਵੇਂ ਹੋਏਗਾ ਦੇਖ ਕੇ ਫਿਰ ਤੁਹਾਨੂੰ ਦੱਸ ਇਹਨਾਂ ਦੇ ਦੱਸਿਆ ਹਾਲੇ ਸਾਨੂੰ ਉਹਦਾ ਕਲੀਅਰ ਨਹੀਂ ਹੈ, ਕੈਮਰੇ ਦੇਖਦੇ ਆ, ਕੈਮਰੇ 'ਚ ਫਿਰ ਪਤਾ ਲੱਗੇਗਾ ਜਿਵੇਂ ਉਵੇਂ ਅਸੀਂ ਤੁਹਾਨੂੰ ਦੱਸ ਦਿਆਂਗੇ।
ਕਿੰਨੇ ਲੋਕ ਸੀ, ਕੁਝ ਜਾਣਕਾਰੀ ਪਤਾ? ਟੋਟਲ ਕਿੰਨੇ ਲੋਕ ਜ਼ਖਮੀ ਹੈ ਜੀ ਇਹ?
ਇਹ ਟੋਟਲ ਹਾਲੇ 3 ਜ਼ਖਮੀ ਨੇ ਜੀ।
ਤਿੰਨੋਂ ਜ਼ਖਮੀ?
ਹਾਂ, 3 ਬੰਦੇ।
ਲੇਡੀਜ਼ ਵੀ ਹੈਗੀ ਹੈ ਵਿੱਚ ਕੋਈ?
ਲੇਡੀਜ਼ ਦਾ ਕਹਿ ਰਹੇ ਨੇ ਲੱਗੀ ਆ ਮਾੜੀ ਮੋਟੀ, ਪਰ ਮਾੜੀ ਮੋਟੀ ਆ ਕੋਈ ਜੀ।
ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਬਾਈ ਜੀ?
ਦੇਖਦੇ ਆ ਜੀ, ਕਰ ਰਹੇ ਆ, ਫਿਰ ਕਰਕੇ ਜਿਵੇਂ ਹੋਏਗਾ ਕਾਨੂੰਨ ਤੋਂ ਦੇਖਣੀ ਆ ਜੀ ਹਲੇ।